ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀਓ ਸਿਮਰਿ ਸਿਮਰਿ ਗੁਰ ਸਤ ਗੁਰ ਆਪਣਾ ਸਗਲਾ ਦੁਖ ਮਟਾਇਆ ਤਾਪੁਰੋਗ ਗਏ ਗੁਰ ਬਚਨੀ ਮਨ ਇਸੇ ਫਲ ਪਾਇਆ ਮੇਰਾ ਗੁਰ ਪੂਰਾ ਸੁਖ ਦਾਤਾ ਕਰਨ ਕਾਰਨ ਸਮਰਤ ਸੁਆਮੀ ਪੂਰਨ ਪੁਰਖ ਬਿਦਾਤਾ ਰਹਾ ਓ ਆਨੰਦ ਬਨੋਦ ਮੰਗਲ ਗੁਣ ਗਾਵੋ ਗੁਰੂ ਨਾਨਕ ਭਏ ਦਿਆਲਾ ਜੈ ਜੈਕਾਰ ਭੇਜ ਜਗ ਪੀਤਰ ਓ અપਾਰ ਬਰਮਰਖ ਵਾਲਾ ਸੋ ਕਹ ਹੁਟਲ ਗੁਰ ਸੇਵੀ ਐ ਨੁਸਸ ਜੁ ਸੁਬਾਈ ਦਰਸ਼ਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਜਾਈ ਊਬਾ ਸਿਪਤ ਕ ਸੰਮਦੀ ਨੂਰੇ ਅਰਸੋਂ ਕੁਰਸੋਂ ਛਟੀ ਐ ਤੂ ਦੇ ਡਿਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਐ ਸੱਜਣ ਸਚਾ ਪਾਤਸ਼ਾਹ ਸਿਰਸ਼ਾਹਾਂ ਦੀ ਸ਼ਾਹੋ ਜਿਸ ਪਾਸ ਬੈਠਿਆਂ ਸੋਹੀ ਐ ਸਬਨਾ ਦਾ ਵਿਸਾਹੋ ਸਜਣ ਸੱਚਾ ਪਾਤਿਸ਼ਾ ਸਿਰਸ਼ਾਹਾਂ ਦੇ ਸ਼ਾਹੋ ਜਿਸ ਪਾਸ ਬੈਠਿਆਂ ਸੋਹੀ ਐ ਸਬਨਾ ਦਾ ਵਿਸਾਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਪਰਮ ਸਨਮਾਨਯੋਗ ਸਾਧ ਸੰਗਤ ਜੀ ਅੱਜ ਆਪਾਂ ਸੋਰਠ ਮਹੱਲਾ ਪੰਜਵਾਂ ਸ਼ਬਦ ਲਿਖਿਆ ਹੈ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿ ਸਿਮਰ ਸਿਮਰ ਗੁਰ ਸਤਗੁਰੇ ਆਪਣਾ ਸਗਲਾ ਦੂਖ ਮਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਈਸ਼ੇ ਪਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਨ ਸਮਰੱਥ ਸੁਆਮੀ ਪੂਰਨਪੁਰਖ ਵਿਦਾਤਾ ਗੁਰੂ ਪਿਆਰੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਜਿਹੜਾ ਚੈਨਲ ਹੈ ਗੁਰ ਸ਼ਬਦ ਵਿਚਾਰ ਕਿ ਗੁਰੂ ਦੇ ਸ਼ਬਦਾਂ ਦੀਆਂ ਵਿਚਾਰਾਂ ਕਰਨੀਆਂ ਆਪਾਂ ਜਿਹੜੇ ਭੈਣ ਭਰਾਵਾਂ ਨੇ ਸਾਧ ਸੰਗੀਆਂ ਨੇ ਜਿੰਨੇ ਵੀ ਸਰਵਣ ਕਰਦੇ ਆ ਜਿਨ੍ਹਾਂ ਨੇ ਨਹੀਂ ਕੀਤਾ ਸਰਵਣ ਉਹ ਜਿਹੜਾ ਵਾ ਨਾ ਸਬਸਕ੍ਰਾਈਬ ਕਰ ਲਓ ਕਿਉਂਕਿ ਵੇਖੋ ਆਪਾਂ ਹੋਰ ਵੀ ਜਿਹੜੇ ਆ ਸੋਸ਼ਲ ਮੀਡੀਆ ਦੇ ਚੈਨਲ ਸਬਸਕ੍ਰਾਈਬ ਕਰਦੇ ਆ ਹਾਸਿਆਂ ਵਾਲੇ ਜਾਂ ਹੋਰ ਕਈ ਤਰ੍ਹਾਂ ਦੇ ਪਰ ਜਿਹੜਾ ਗੁਰਬਾਣੀ ਵਾਲਾ ਚੈਨਲ ਹੈ ਨਾ ਇਹਦੀ ਵਰਗੀ ਕੋਈ ਦਵਾਈ ਨਹੀਂ ਸਰਬ ਰੋਕਾ ਔਖ ਦੇ ਨਾਮ ਗੁਰਬਾਣੀ ਨੇ ਆਪਣੇ ਜੀਵਨ ਨੂੰ ਸਵਾਰਨਾ ਗੁਰਬਾਣੀ ਹੀ ਆਪਣਾ ਜਿਹੜਾ ਵਾ ਜੀਵਨ ਆਧਾਰ ਹੈ ਲੋਕ ਸੁਖੀਏ ਪਰ ਲੋਕ ਸਹੇਲੇ ਨਾਨਕ ਹਰ ਪ੍ਰਭ ਆਪੇ ਮਿਲੇ ਇਸ ਕਰਕੇ ਗੁਰੂ ਪਿਆਰਿਓ ਆਪਣਾ ਜਿਹੜਾ ਮਕਸਦ ਹੈ ਨਾ ਉਹ ਗੁਰੂ ਦੀਆਂ ਜਿਹੜੀਆਂ ਵਿਚਾਰਾਂ ਨੇ ਗੁਰੂ ਦੇ ਜਿਹੜੇ ਸ਼ਬਦ ਆ ਉਹਨਾਂ ਨੂੰ ਪੜਨਾ ਸਮਝਣਾ ਵਿਚਾਰਨਾ ਤੇ ਆਪਣੇ ਜੀਵਨ ਨੂੰ ਸੁਖਮਈ ਬਣਾਉਣਾ ਸਖਾਲਾ ਬਣਾਉਣਾ ਕਿਉਂਕਿ ਅੱਜ ਦੇ ਸਮੇਂ ਵਿੱਚ ਮਨੁੱਖ ਜਿਹੜਾ ਵਾ ਨਾ ਉਹ ਪੈਸੇ ਦੀ ਦੌੜ ਦੇ ਵਿੱਚ ਇੱਕ ਦੂਜੇ ਨਾਲੋਂ ਅੱਗੇ ਲੰਘਣ ਦੇ ਚੱਕਰ ਵਿੱਚ ਜਿਹੜਾ ਵਾ ਬੰਦਾ ਆਪਣਾ ਜਿਹੜਾ ਮਨ ਦਾ ਸਕੂਨ ਜਿਹੜਾ ਵਾ ਉਹ ਗਵਾ ਲੈਂਦਾ ਕਾਰਨ ਇਹ ਆ ਕਿ ਬੰਦਾ ਜਿਹੜਾ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਬਲੱਡ ਪ੍ਰੈਸ਼ਰ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਬੰਦੇ ਨੂੰ ਇਹ ਚਿੰਤਾਵਾਂ ਕਰਕੇ ਜਕੜ ਲੈਂਦੀਆਂ ਤੇ ਜਿਹੜੀਆਂ ਚਿੰਤਾਵਾਂ ਦਾ ਜਿਹੜਾ ਹਾਲਿਆ ਨਾ ਉਹ ਗਰਬਾਣੀ ਹੈ ਚਿੰਤਾ ਤਾਂ ਕੀ ਕੀਜੀਏ ਜੋ ਨਹੋਣੀ ਹੋਏ ਇਸ ਮਾਰਗ ਸੰਸਾਰ ਕੋ ਨਾਨਕ ਫਿਰ ਨਹੀਂ ਕੋਈ ਗੁਰੂ ਮਹਾਰਾਜ ਪਰਮਾਉਂਦੇ ਆ ਕਿ ਚਿੰਤਾ ਤਾਂ ਕਰੋ ਕਿ ਜੇ ਕੋਈ ਅਨਹੋਣੀ ਗੱਲ ਹੁੰਦੀ ਹੈ ਕਿਉਂਕਿ ਇਹ ਸੰਸਾਰ ਦੇ ਵਿੱਚ ਜਨਮ ਮੌਤ ਜਿਹੜਾ ਵਾ ਜਾਂ ਜਿਹੜੇ ਦੁੱਖ ਮੁਸੀਬਤਾਂ ਧੁੱਪਾਂ ਦਿਨ ਰਾਤ ਇਹ ਸਾਰਾ ਕੁਝ ਬਣਿਆ ਇਹ ਕੁਦਰਤ ਦਾ ਨਿਯਮ ਆ ਕੁਦਰਤ ਦਾ ਦਸਤੂਰ ਆ ਇਸ ਕਰਕੇ ਆਪਾਂ ਇਹਨੂੰ ਟਾਲ ਨਹੀਂ ਸਕਦੇ ਇਹੋ ਕੀ ਹੀ ਰਹਿਣਾ ਵਾ ਜੋ ਵੀ ਹੁੰਦਾ ਕਿਉਂਕਿ ਕੁਦਰਤ ਦੀ ਖੇਡ ਆ ਆਪਾਂ ਵੀ ਕੁਦਰਤ ਦੇ ਜੀਵ ਆ ਇਹ ਜਿੰਨੀ ਸਾਰੀ ਪ੍ਰਕਿਰਤੀ ਆ ਜਿੰਨੇ ਰੋਖ ਆ ਮਨੋਖ ਆ ਪਸ਼ੂ ਪੰਛੀ ਸਾਰੇ ਜਿਹੜੇ ਆ ਉਹ ਜੂਨਾ ਵਿੱਚ ਆਉਂਦੇ ਆ ਆਪਣੀ ਜੂਨ ਪੂਰੀ ਕਰਕੇ ਇਸ ਦੁਨੀਆ ਤੋਂ ਜਿਹੜਾ ਵਾ ਇਸ ਸੰਸਾਰ ਤੋਂ ਚਲੇ ਜਾਂਦੇ ਆ ਆਪਾਂ ਵੇਖਦੇ ਆ ਜਿਹੜੇ ਆਪਾਂ ਪਸ਼ੂ ਪਾਲਦੇ ਆ ਜਾਂ ਜਾਨਵਰ ਵੇਖਦੇ ਹੋਰ ਹਰ ਚੀਜ਼ ਦੀ ਇੱਕ ਉਮਰ ਸੀਮਾ ਤੈਅ ਨਿਜਿਤ ਹੈ ਤੈਅ ਤਾਂ ਭਾਵੇਂ ਆ ਕਿ ਹਰ ਇੱਕ ਮਨੁੱਖ ਨੇ ਜੰਮਣਾ ਵੀ ਆ ਤੇ ਮਰਨਾ ਵੀ ਆ ਭਾਵੇਂ ਉਹ ਕਿਸੇ ਵੀ ਸਮੇ ਜਿਹੜੀ ਆ ਉਹਦੀ ਮੌਤ ਹੋ ਸਕਦੀ ਆ ਇਹਦੇ ਵਿੱਚ ਕੋਈ ਵੀ ਇਹ ਫਿਕਸ ਨਹੀਂ ਕੀਤਾ ਕਿ ਮਨ ਲੋਗੇ ਇੰਨਾ ਚਿਰ ਹੀ ਕਿਸੇ ਨੇ ਜੀਣਾ ਵਾ ਕਹਿੰਦੇ ਭਾਵੇਂ ਕਿ ਅਨਹੋਣੀ ਹੋਏ ਫਿਰ ਇਸ ਕਰਕੇ ਕਿਉਂ ਚਿੰਤਾ ਕਰਨੀ ਜਿੰਨੇ ਵੀ ਆਪਾਂ ਨੂੰ ਸਾਹ ਮਿਲੇ ਆ ਉਹਨਾਂ ਨੂੰ ਆਪਾਂ ਬੜੇ ਹੀ ਆਨੰਦਮਈ ਤਰੀਕੇ ਦੇ ਨਾਲ ਗੁਰੂ ਦੀ ਹਜ਼ੂਰੀ ਵਿੱਚ ਜਿਹੜਾ ਵਾ ਉਹਨੂੰ ਆਪਾਂ ਜਿਹੜਾ ਬਤੀਤ ਕਰੀਏ ਕਹਿਣ ਤੋਂ ਭਾਵ ਕਿ ਪ੍ਰਮਾਤਮਾ ਦਾ ਨਾਮ ਜਪੀਏ ਕਿਉਂਕਿ ਜਿਹੜਾ ਚਿੰਤਾ ਕਰਨ ਦੇ ਨਾਲ ਕੁਛ ਨਹੀਂ ਬਾਨਾ ਚਿੰਤਨ ਕਰਨ ਨਾਲ ਬਾਨਾ ਅਸੀਂ ਉਹਦਾ ਹੱਲ ਲੱਭੀਏ ਹਰੇਕ ਸਮੱਸਿਆ ਦਾ ਸਮਾਧਾਨ ਹੁੰਦਾ ਸੋਲੂਸ਼ਨ ਹੁੰਦਾ ਵਾ ਉਹਨੂੰ ਅਸੀਂ ਜਿਹੜਾ ਵਾ ਹੱਲ ਕਰ ਸਕਦੇ ਹਾਂ ਇਸ ਕਰਕੇ ਗੁਰੂ ਮਹਾਰਾਜ ਤੇ ਭਰੋਸਾ ਰੱਖ ਕੇ ਅਸੀਂ ਪਰਮੇਸ਼ਰ ਤੇ ਜ਼ਿਆਦਾ ਰੱਖਣਾ ਭਰੋਸਾ ਕਿ ਗੁਰੂ ਮਹਾਰਾਜੀ ਅਸਲ ਦੇ ਵਿੱਚ ਜੋ ਕੁਝ ਵੀ ਹੁੰਦਾ ਨਾ ਪਰਮੇਸ਼ਰ ਦੇ ਹੀ ਕਾਰਨ ਹੁੰਦਾ ਇੱਕ ਛੋਟੀ ਜੀ ਤੁਹਾਨੂੰ ਕਹਾਣੀ ਸੁਣਾਉਣਾ ਵਾ ਕਿ ਕੋਈ ਬਜ਼ੁਰਗ ਮਾਤਾ ਹੀ ਤੇ ਉਹ ਉਹਦੇ ਕੋਲ ਜਿਹੜਾ ਮੁਰਗਾ ਸੀ ਜਿਹਨੂੰ ਕੁੱਕੜ ਕਹ ਦਿੰਦੇ ਆਪਾਂ ਉਹ ਸਵੇਰੇ ਬਾਗ ਦਿੰਦਾ ਸੀ ਤੇ ਫਿਰ ਜਿਹੜਾ ਵਾ ਉਹ ਸਵੇਰੇ-ਸਵੇਰੇ ਆਮ ਹੀ ਜਿਹੜੇ ਮੁਰਗੇ ਪੁਰਾਣੇ ਸਮੇਂ ਦੇ ਵਿੱਚ ਲੋਕਾਂ ਘਰ ਰੱਖੇ ਹੁੰਦੇ ਸੀ ਤੇ ਉਹ ਬਾਗਾਂ ਦਿੰਦੇ ਉਹਦੇ ਹੀ ਤੇ ਲੋਕ ਜਿਹੜੇ ਸਵੇਰੇ ਉੱਠਦੇ ਸੀਗੇ ਕਿ ਭਾਈ ਕੁੱਕੜ ਨੇ ਬਾਗ ਦੇ ਦਿੱਤੀ 4 ਵਜੇ ਦੇਤੀ 3:30 ਵਜੇ ਜਾਂ 4:30 ਵਜੇ ਲਗਭਗ ਦਿੰਦੇ ਸੀਗੇ ਉਸ ਵਕਤੇ ਉਹ ਤੋਂ ਪਤਾ ਲੱਗ ਜਾਂਦਾ ਸੀ ਕਿ ਸਵੇਰਾ ਜਿਹੜਾ ਵਾ ਹੋਣ ਵਾਲਾ ਵਾ ਜਾਂ ਹੋ ਗਿਆ ਇਹ ਤੇ ਚਲੋ ਇੱਕ तरीका ਸੀਗਾ ਕਈ ਵਾਰੀ ਹੋ ਸਕਦਾ ਕੁੱਕਰ ਜਿਹੜਾ ਰਾਤ ਨੂੰ ਵੀ ਬਾਗ ਦੇਣ ਲੱਗ ਪਏ ਪਰ ਆਮ ਤੌਰ ਤੇ ਸਵੇਰ ਦੇ ਟਾਈਮ ਜਿਹੜਾ ਵਾ ਜਿਆਦਾ ਜਿਹੜੇ ਕੁੱਕਰ ਜਿਹੜੇ ਬਾਗ ਦੇਂਦੇ ਸੀਗੇ ਤੇ ਉਹ ਮਾਤਾ ਨੂੰ ਇਹ ਭੁਲੇਖਾ ਹੋ ਗਿਆ ਕਿ ਮੇਰੇ ਕੁੱਕਰ ਜਿਹੜਾ ਬਾਗ ਦੇਂਦਾ ਵਾ ਇਹਦੇ ਕਰਕੇ ਜਿਹੜਾ ਵਾ ਕਣੀ ਦਿਨ ਚੜਦਾ ਤੇ ਉਹ ਕਿਤੇ ਪਿੰਡ ਦੇ ਵਿੱਚ ਕੋਈ ਗੱਲਬਾਤ ਹੋਈ ਕਿ ਤੇਰਾ ਤੋ ਕਹਿੰਦੀ ਕਿ ਮੇਰਾ ਕੁੱਕਰ ਜਿਹੜਾ ਨਾ ਉਹੋ ਹੀ ਦਿਨ ਚੜਾਉਂਦਾ ਵਾ ਅਦਰਵਾਈਜ਼ ਦੇਣੀ ਨਾ ਚੜੇ ਸੂਰਜ ਹੀ ਨਾ ਚੜੇ ਤੇ ਕਿਸੇ ਨੇ ਉਹਨੂੰ ਕਿਹਾ ਕਿ ਬੀਬਾ ਇਹਦਾਂ ਭੁਲੇਖਾ ਆਵਾ ਸੂਰਜ ਜਿਹੜਾ ਵਾ ਆਪਣੇ ਟਾਈਮ ਨਾਲ ਆਪੇ ਚੜ ਜਾਂਦਾ ਪਰ ਮਾਤਮਾ ਦੇ ਹੁਕਮ ਵਿੱਚ ਵੱਜ ਇਹ ਦਿਨ ਰਾਤ ਜਿਹੜੇ ਚੰਨ ਸਤਾਰੇ ਜਿੰਨੇ ਵੀ ਆ ਸਾਰੇ ਪ੍ਰਮਾਤਮਾ ਦੇ ਹੁਕਮ ਵਿੱਚ ਵੱਜੇ ਆ ਆਪਣੇ ਤੂੰ ਸਮਝਦੀਆਂ ਕਿ ਇਹ ਗੱਲ ਗਲਤ ਆ ਅਸਲ ਦੇ ਵਿੱਚ ਕੁੱਕੜ ਜਿਹੜਾ ਵਾ ਜਿਹੜਾ ਮੁਰਗਾ ਵਾ ਉਹ ਸਿਰਫ ਸੰਕੇਤ ਦਿੰਦਾ ਸਵੇਰ ਦਾ ਕਿ ਭਾਈ ਦਿਨ ਚੜ ਗਿਆ ਤੜਕਾ ਹੋ ਗਿਆ ਵਾ ਉੱਠੋ ਸਾਨੂੰ ਦਾਣਾ ਪਾਣੀ ਪਾਓ ਕਿਉਂਕਿ ਉਹਨਾਂ ਨੂੰ ਵੀ ਭੁੱਖ ਲੱਗਦੀ ਆ ਉਹ ਵੀ ਆਪਣੇ ਵਰਗੇ ਜੀਵ ਆ ਤੇ ਉਹ ਇੱਕ ਦਿਨ ਕੀ ਹੋਇਆ ਨਾਰਾਜ਼ ਹੋ ਕੇ ਮੈਨੂੰ ਪਿੰਡ ਵਾਲਿਆਂ ਨਾਲ ਤੇ ਦੂਜੇ ਪਿੰਡ ਚਲੇ ਗਈ ਕਿ ਵੇ ਨਹੀਂ ਆ ਭਲਾ ਮੈਂ ਮੈਨੂੰ ਕਿਤੇ ਦਿਨ ਚੜਦਾ ਤੇ ਜਦੋਂ ਕਿਸੇ ਦੂਜੇ ਦੂਰ ਉਪ ਕਿਤੇ ਗਈ ਤੇ ਕੁਦਰਤ ਵੱਲੋਂ ਜਿਹੜਾ ਦੇਣ ਤੇ ਜਿਹੜਾ ਤੁਹਾਨੂੰ ਪਤਾ ਉਹ ਚੜਨਾ ਹੀ ਚੜਨਾ ਵਾ ਤੇ ਫਿਰ ਇਸ ਕਰਕੇ ਜਿਹੜਾ ਵਾ ਉਹਨੂੰ ਪਤਾ ਲੱਗਾ ਕਿ ਮੈਨੂੰ ਨਹੀਂ ਮੇਰੇ ਕੁੱਕੜ ਦੀ ਗੱਲ ਨਹੀਂ ਆ ਅਸਲ ਦੇ ਵਿੱਚ ਜਿਹੜਾ ਕੁਦਰਤ ਨੇ ਇੱਕ ਨਿਜਮ ਬਣਾਇਆ ਵਾ ਜੋ ਕੁਝ ਹੁੰਦਾ ਉਹਦੇ ਹੁਕਮ ਵਿੱਚ ਹੁੰਦਾ ਇਸੇ ਕਰਕੇ ਲਿਖਿਆ ਹੁਕਮ ਅਰਜਾਈ ਚੱਲਣਾ ਨਾਨਕ ਲਿਖਿਆ ਨਾਲ ਇਹ ਕਹਾਣੀ ਸੁਣਾਉਣ ਤੋਂ ਪਾਵੀ ਇਹ ਮੇਰਾ ਕਿ ਜਿਹੜਾ ਪ੍ਰਮਾਤਮਾ ਨਾਲ ਉਹਨੂੰ ਸਿਮਰ ਕੇ ਉਹਦੇ ਹੁਕਮ ਦੇ ਵਿੱਚ ਰਹਿ ਕੇ ਅਸੀਂ ਆਨੰਦ ਲੈ ਸਕਦੇ ਹਾਂ ਜੋ ਕੁਝ ਹੁੰਦਾ ਵਾ ਨਾ ਉਹਨੂੰ ਪ੍ਰਵਾਨ ਕਰੀਏ ਕਿਹੜੇ ਮੱਥੇ ਪਾਵੇਂ ਦੋਖਿਆ ਦੇ ਪਾਵੇਂ ਸੋਖਿਆ ਫਿਰ ਅਸੀਂ ਖੁਸ਼ ਰਹਿ ਸਕਦੇ ਆ ਅਦਰਵਾਈਜ਼ ਜੇਕਰ ਨਾਂ ਪ੍ਰਵਾਨ ਕਰਾਂਗੇ ਪਰਮਾਤਮਾ ਨੂੰ ਤੇ ਕੋਈ ਫਰਕ ਨਹੀਂ ਪੈਂਦਾ ਪਰ ਆਪਾਂ ਦੁਖੀ ਜ਼ਰੂਰ ਹੋ ਜਾਾਂਗੇ ਤੇਰੇ ਪਾਣੀ ਤੋਂ ਕੁਰਬਾਨ ਜੋਤ ਉਦ ਹੋਵੇ ਜੋਤ ਉਦ ਪਾਵੇ ਸੋ ਪਰਵਾਨ ਸੋ ਕਹਿੰਦੁ ਪਾਵੇ ਆ ਕਿ ਜੋ ਵੀ ਹੁੰਦਾ ਵਾ ਉਹਨੂੰ ਪਰਮਾਤਮਾ ਦੀ ਹੀ ਜੜੀ ਆ ਰਜਾ ਮੰਨ ਕੇ ਉਹਦੀ ਜੜੀ ਖੁਸ਼ੀ ਮੰਨ ਕੇ ਆਪਣੇ ਜਿਹੜਾ ਵਾ ਜੀਵਨ ਸੁਧਾਰ ਕਰੀਏ ਤੇ ਆਪਣਾ ਜੀਵਨ ਆਨੰਦਮਈ ਬਣਾਈਏ ਕਹਿੰਦੇ ਸਿਮਰ ਸਿਮਰ ਗੁਰ ਸਤ ਗੁਰੇ ਆਪਣਾ ਸਗਲਾ ਦੁੱਖ ਮਟਾਇਆ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਸੋਰਠ ਰਾਗ ਦੇ ਵਿੱਚ ਕਿ ਮੈਂ ਪਰਮਾਤਮਾ ਦਾ ਨਾਮ ਜਪ-ਜਪ ਕੇ ਸਾਰੇ ਹੀ ਦੁੱਖ ਜਿਹੜੇ ਖਤਮ ਕਰ ਲਏ ਸਗਲਾ ਹੁਣ ਮੈਨੂੰ ਕੋਈ ਦੁੱਖ ਨਹੀਂ ਰਿਹਾ ਕਹਿਣ ਤੋਂ ਭਾਅ ਕਿ ਜਿਹੜੇ ਮੇਰੇ ਮਾਨਸਿਕ ਤੌਰ ਤੇ ਸੋਚ ਹੀ ਹੁੰਦੀ ਹੈ ਜੇਕਰ ਆਪਣੀ ਸੋਚ ਦੇ ਵਿੱਚ ਹੀ ਚੰਗਾ ਸੋਚਾਂਗੇ ਚੰਗਾ ਹੋਵੇਗਾ ਮਾੜਾ ਸੋਚਾਂਗੇ ਤੇ ਪਰੇਸ਼ਾਨ ਹੋਵਾਂਗੇ ਜਿਹਨੂੰ ਨੈਗੇਟਿਵ ਪੋਜੀਟਿਵ ਕਹਿ ਦਿੰਦੇ ਆ ਕਈ ਬੰਦੇ ਦੁੱਖ ਦੇ ਵਿੱਚ ਮੁਸੀਬਤ ਦੇ ਵਿੱਚ ਵੀ ਖੁਸ਼ ਰਹਿੰਦੇ ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਜੇ ਇਹ ਆਈਆਂ ਸਾਡੇ ਰੋਣ ਦੇ ਨਾਲ ਸਾਡੇ ਕਰਲਾਉਣ ਦੇ ਨਾਲ ਇਹ ਦੂਰ ਨਹੀਂ ਹੋਣੀ ਇਹਦਾ ਸਮਾਧਾਨ ਲੱਭਣਾ ਵਾ ਇਹ ਜੀ ਆਈ ਆ ਦੀ ਪਰਮਾਤਮਾ ਨੇ ਆਪ ਇਹਨੂੰ ਦੂਰ ਕਰਨਾ ਵਾ ਹੌਸਲਾ ਨਹੀਂ ਹਾਰਨਾ ਇਸ ਕਰਕੇ ਜਿਹੜੇ ਸਾਰੇ ਦੁੱਖ ਜਿਹੜੇ ਆ ਮੇਰੇ ਦੂਰ ਹੋ ਗਏ ਆ ਕਹਿਣ ਤੋਂ ਪਾਵਿਆ ਕਿ ਬੇਸ਼ੱਕ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਣੇ ਆ ਗੁਰੂ ਸਾਹਿਬਾਨਾਂ ਨੇ ਕਿਹਾ ਵਾ ਕਿ ਦੁੱਖ ਸੁੱਖ ਦੋਈਦਾਰ ਕੱਪੜੇ ਪਹਿਰੇ ਜਾਏ ਮਨੁੱਖ ਕੀ ਆਉਣੇ ਹੀ ਆਉਣੇ ਆ ਇਹਨਾਂ ਦੇ ਵਿੱਚ ਕੋਈ ਦੋਰਾਇਆ ਨਹੀਂ ਕਿ ਦੁੱਖ ਸੁੱਖ ਜਿਹੜੇ ਆ ਜ਼ਿੰਦਗੀ ਦੇ ਵਿੱਚ ਜਿਵੇਂ ਦਿਨ ਰਾਤ ਧੁੱਪ ਛਾਂ ਵਿਰੋਧੀ ਸ਼ਬਦ ਨਹੀਂ ਹੁੰਦੇ ਇਸੇ ਤਰ੍ਹਾਂ ਇਹ ਆਉਣੇ ਆ ਇਹ ਟੇਜ ਦਾ ਪ੍ਰੋਸੈਸ ਆਫ ਦਾ ਨੇਚਰ ਇਹ ਕੁਦਰਤੀ ਵਿਧਾਨ ਆ ਬਟ ਵੀ ਅੰਡਰਸਟੈਂਡ ਦਾ ਸਿਚੁਏਸ਼ਨ ਕਿ ਅਸੀਂ ਇਹਨੂੰ ਕਿਵੇਂ ਹੈਂਡਲ ਕਰਨਾ ਵਾ ਕਿਵੇਂ ਅਸੀਂ ਇਹਨਾਂ ਦੁੱਖਾਂ ਤੋਂ ਪਾਰ ਪਾਉਣਾ ਵਾ ਤਾ ਪੁਰੂਗ ਗਏ ਗੁਰਬਚਨੀ ਮਨ ਛੇ ਫਲ ਪਾਇਆ ਕਹਿੰਦੇ ਮੇਰੇ ਸਾਰੇ ਜਿਹੜੇ ਦੁੱਖ ਜਿਹੜੇ ਰੋਗ ਆ ਜਿਹੜੀਆਂ ਪਰੇਸ਼ਾਨੀਆਂ ਸਾਰੀਆਂ ਗੁਰੂ ਦੇ ਬਚਨ ਸੁਣ ਕੇ ਗੁਰਬਾਣੀ ਸੁਣ ਕੇ ਜਿਹੜੀਆਂ ਆ ਉਹ ਦੂਰ ਹੋ ਗਈਆਂ ਤੇ ਮੈਂ ਆਪਣੇ ਮਾਨਿਸ਼ੀਤ ਫਲ ਜਿਹੜੇ ਆ ਉਹ ਪ੍ਰਾਪਤ ਕਰ ਲਿਆ ਹੁਣ ਮੈਨੂੰ ਪ੍ਰਮਾਤਮਾ ਦੀ ਜਿਹੜੀ ਖੁਸ਼ੀ ਆ ਪ੍ਰਾਪਤ ਹੋ ਗਈ ਆ ਹੁਣ ਮੈਂ ਖੁਸ਼ ਆ ਤਾਪ ਰੋਗ ਗਏ ਗੁਰਬਚਨੀ ਮਨ ਈਸ਼ੇ ਫਲ ਪਾਇਆ ਗੁਰੂ ਸਾਹਿਬ ਕਹਿੰਦੇ ਨੇ ਜਿੰਨੇ ਵੀ ਸਾਡੇ ਤਾਪ ਤੋਂ ਭਾਵ ਹੁੰਦਾ ਜਿਹੜੇ ਵਕਾਰਾਂ ਦੇ ਤਾਪ ਸਾਨੂੰ ਚਿਮੜੇ ਕ੍ਰਿਸ਼ਨਾ ਦੀ ਅੱਗ ਜਿਹੜੀ ਮਨੁੱਖ ਨੂੰ ਲੱਗੀ ਆ ਕਿ ਮੈਂ ਜਿਹੜਾ ਆ ਵੀ ਮਿਲ ਜੇ ਉਹ ਵੀ ਮਿਲ ਜੇ ਮਤਲਬ ਕਿ ਮੇਰੇ ਸਾਰੇ ਦੁੱਖ ਜਿਹੜੇ ਆ ਹੁਣ ਦੂਰ ਹੋ ਗਏ ਆ ਮੇਰੇ ਮਨ ਨੂੰ ਸ਼ਾਂਤੀ ਆ ਗਈ ਔਰ ਮੇਰੇ ਮਨ ਦੇ ਵਿੱਚ ਇੱਕ ਸੀਤਲਤਾ ਆ ਗਈ ਆ ਠੰਡਕ ਪੈ ਗਈ ਆ ਕਹਿੰਦੇ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਆ ਕਿ ਜਿਹੜੇ ਮੇਰੇ ਮਨ ਦੀਆਂ ਸ਼ਾਮਾਂ ਸੀਗੀਆਂ ਨਾ ਉਹ ਪੂਰੀਆਂ ਹੋ ਗਈਆਂ ਵਾ ਜਾਨੀ ਕਿ ਜਿਹੜੇ ਮੈਂ ਮਨ ਦੇ ਵਿੱਚ ਮੈਂ ਆਪਣੇ ਸੋਚਿਆ ਸੀ ਪ੍ਰਮਾਤਮਾ ਨੇ ਮੇਰੀਆਂ ਜਿਹੜੀਆਂ ਸ਼ਾਮਾਂ ਪੂਰੀਆਂ ਕਰ ਦਿੱਤੀਆਂ ਵਾ ਸਾਬ ਸ੍ਰੀ ਗੁਰੂ ਅਜਿੰਦੇਵ ਜੀ ਫਰਮਾਉਂਦੇ ਆ ਕਿ ਮੇਰਾ ਗੁਰ ਪੂਰਾ ਸੁਖ ਦਾਤਾ ਪੂਰਾ ਸੁਖ ਦਾਤਾ ਤੇ ਭਾਵ ਹੁੰਦਾ ਪੂਰੇ ਪੂਰਾ ਤੇ ਭਾਵ ਫੁੱਲ ਕੰਪਲੀਟ ਪੂਰਾ ਪ੍ਰਭ ਅਰਾਧਿਆ ਪੂਰਾ ਜੰਕਾਰਨਾਉ ਨਾਨਕ ਪੂਰਾ ਪਾਇਆ ਪੂਰੇ ਕੀ ਗੁਣ ਗਾਓ ਜਿਹੜਾ ਸੁੱਖਾਂ ਦਾ ਦਾਤਾ ਨਾ ਸਬਣਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰਨਾ ਜਾਈ ਤੂੰ ਦਾਤਾ ਦੇ ਤਾਰ ਤੀਰਾ ਦਿੱਤਾ ਕਾਵਣਾ ਅਸਲ ਦੇ ਵਿੱਚ ਜਿਹੜਾ ਗੁਰੂ ਆ ਸਾਡਾ ਜਿਹੜਾ ਪਰਮੇਸ਼ਰ ਆ ਨਾ ਉਹ ਸੁੱਖਾਂ ਦਾ ਦਾਤਾ ਵਾ ਜੇ ਸੁੱਖ ਮਿਲਨੇ ਪਰਮਾਤਮਾ ਦੀ ਝੋਲੀ ਤੋਂ ਮਿਲਨੇ ਆ ਹਾਂ ਜਿੰਨੇ ਮਰਜੀ ਤੁਸੀਂ ਥਾਂ ਥਾਂ ਤੇ ਜਾ ਕੇ ਵੇਖ ਲਓ ਆਪਣੇ ਰਿਸ਼ਤੇਦਾਰਾਂ ਭੈਣ ਭਰਾਵਾਂ ਦੇ ਕੋਲ ਥੋੜਾ ਸਮਾਂ ਤੁਹਾਨੂੰ ਉਹ ਜਿਹੜਾ ਵਾ ਸਹਿਯੋਗ ਦੇਣਗੇ ਆਫਟਰ 댓 ਦੇ ਵਿਲ ਇਗਨੋਰ ਯੂ ਕਹਿਣ ਤੋਂ ਪਾਵੇ ਕਿ ਸਾਨੂੰ ਆਪਣੇ ਪੈਰਾਂ ਤੇ ਆਪ ਖੜੇ ਹੋਣਾ ਪੈਣਾ ਵਾ ਔਰ ਕਿਵੇਂ ਹੋਣਾ ਵਾ ਗੁਰੂ ਅਗੇ ਅਰਦਾਸ ਬੇਨਤੀ ਕਰਕੇ ਕਿ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਹਾ ਮਚੰਦਾ ਤੁਰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਲਖਮੀ ਤੋਟ ਨਾ ਆਵੀ ਕਾਇ ਕਰਚ ਰਹੰਦਾ ਲਖ 84 ਮੇਦਨੀ ਸਭ ਸੇਵ ਕਰੰਦਾ ਇਹ ਵੈਰੀ ਮਿੱਤਰ ਕੀਤਿਆਂ ਨ ਮੰਗੇ ਮੰਦਾ ਆਨੰਦ ਪਿਆ ਸੁਖ ਪਾਇਆ ਮਿਲ ਗੁਰਗੋਬਿੰਦਾਂ ਸੋ ਗੁਰੂ ਪਿਆਰੀਓ ਕਰਨ ਕਾਰਨ ਸਮਰਾਥ ਸਵਾਮੀ ਪੂਰਨ ਪੁਰਖ ਵਿਦਾਤਾ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਹੀਂ ਕੋਈ ਨਾਨਕ ਇਸ ਬਲਹਾਰ ਨੇ ਜਲ ਤਲ ਮਈਲ ਸੋਈ ਜਿਹੜਾ ਕਰਤਾ ਨਾ ਜਿਹੜਾ ਕਰਨ ਵਾਲਾ ਉਹ ਪਰਮੇਸ਼ਰ ਆ ਉਹ ਸਮਰਾਥ ਆ ਸ਼ਕਤੀ ਵਾਲਾ ਵ ਬੇਅੰਤ ਆ ਉਦੇ ਵਰਗਾ ਹੋਰ ਕੋਈ ਨਹੀਂ ਹੈਗਾ ਦੁਨੀਆ ਦੇ ਉੱਤੇ ਜੇ ਕੋਈ ਕਵੇ ਨਾ ਬੰਦਾ ਕੋਈ ਕੋਈ ਮੱਲੋ ਪਰਮਾਤਮਾ ਵਰਗਾ ਸ਼ਕਤੀ ਵਾਲਾ ਹੈਗਾ ਵਾ ਨਹੀਂ ਪਰਮਾਤਮਾ ਸਰਬਸ਼ਕਤੀਮਾਨ ਆ ਸਰਬਕਲਾ ਭਰਪੂਰ ਆ ਸਰਬਕਲਾ ਦਾ ਗਿਆਤਾ ਵਾ ਉਹਦੇ ਹੁਕਮ ਦੇ ਵਿੱਚ ਸਾਰੀ ਸ੍ਰਿਸ਼ਟੀ ਜਿਹੜੀ ਚੱਲਦੀ ਆ ਚੰਦਰਮਾ ਤਾਰੇ ਧਰਤੀ ਪਾਣੀ ਜੀਵ ਜੰਤੂ ਇਥੋਂ ਤੱਕ ਜਿਹੜਾ ਆਪਾਂ ਬੋਲਦੇ ਆ ਜਿਹੜੀ ਆਪਣੇ ਅੰਦਰੋਂ ਆਵਾਜ਼ ਨਿਕਲਦੀ ਆ ਇਹ ਇਹ ਵੀ ਪਰਮਾਤਮਾ ਦੀ ਕਿਰਪਾ ਨਾਲ ਹੀ ਨਿਕਲਦੀ ਆ ਕਈ ਵਾਰੀ ਵੇਖੋ ਤੁਹਾਡਾ ਕਈ ਵਾਰੀ ਬੋਲਣ ਨੂੰ ਜੀ ਨਹੀਂ ਕਰਦਾ ਜਾਂ ਕਈ ਵਾਰੀ ਅੰਦਰ ਰੋਟੀ ਨਹੀਂ ਲੰਗਦੀ ਕਈ ਵਾਰੀ ਇਹੋ ਜੀ ਪਰੇਸ਼ਾਨੀ ਹੁੰਦੀ ਇਹ ਪਰਮਾਤਮਾ ਦੀ ਕਿਰਪਾ ਵੇ ਤਾਂ ਹੀ ਸਭ ਕੁਝ ਹੁੰਦਾ ਇਸ ਕਰਕੇ ਗੁਰੂ ਪਰਮੇਸ਼ਰ ਜਿਹੜਾ ਸਭ ਕੁਝ ਕਰਨ ਵਾਲਾ ਵਾ ਇਸ ਕਰਕੇ ਮੈਂ ਕਹਿੰਦਾ ਆਪ ਜੀ ਨੂੰ ਕਿ ਹਮੇਸ਼ਾ ਹੀ ਕਹਿੰਦਾ ਆਂ ਕਿ ਗੁਰੂ ਤੇ ਭਰੋਸਾ ਰੱਖੋ ਗੁਰੂ ਜਿਹੜਾ ਵਾ ਪਰਮੇਸ਼ਰ ਜਿਹੜਾ ਵਾ ਗੁਰੂ ਤੇ ਜਿਹੜਾ ਨਾ ਉਹ ਸਾਨੂੰ ਰਸਤਾ ਵਿਖਾਉਂਦਾ ਗੁਰੂ ਸਾਨੂੰ ਜਿਹੜਾ ਵਾ ਨਾ ਪਰਮਾਤਮਾ ਨਾਲ ਮਿਲਾਉਂਦਾ ਪਰਮ ਜਮਾ ਆਤਮਾ ਅਸੀਂ ਆਪਣੀ ਆਤਮਾ ਪਵਿੱਤਰ ਕਰਨੀ ਹੈ ਨਾਮ ਸਿਮਰਨ ਕਰ ਕਰਕੇ ਜਿਵੇਂ ਕਪੜੇ ਮੈਲੇ ਹੋ ਜਾਂਦੇ ਹਨ ਫਿਰ ਉਹਨਾਂ ਨੂੰ ਧੋਨੇ ਆਪਾਂ ਸਾਫ਼ ਕਰਦੇ ਹਾਂ ਸਾਬਣ ਨਾਲ ਪਾਣੀ ਦੇ ਨਾਲ ਇਸੇ ਤਰ੍ਹਾਂ ਸਾਡਾ ਮਾਨਵੀ ਜਿਹੜਾ ਨਾ ਵਿਕਾਰਾਂ ਕਰਕੇ ਮੈਲਾ ਹੋ ਜਾਂਦਾ ਸਾਡੀ ਚੋਗਣ ਆ ਜਾਂਦੀ ਅਸੀਂ ਸੋਚਦੇ ਹਾਂ ਕਿ ਜਲਦੀ امیر ਹੋ ਜਾਈਏ ਕਈ ਜਿਹੜੇ ਇਨਸਾਨ ਚੋਰੀ ਕਰਨ ਲੱਗ ਪੈਂਦੇ ਠੱਗੀ ਮਾਰਨ ਲੱਗ ਪੈਂਦੇ ਲੁੱਟਖੋ ਕਰਨ ਲੱਗ ਪੈਂਦੇ ਆ ਗਲਤ ਰਸਤੇ ਜਿਹੜੇ ਅਖਤਿਆਰ ਕਰ ਲੈਂਦੇ ਆ ਆਪਨਾ ਲੈਂਦੇ ਪਰ ਬਾਅਦ ਚ ਪਰੇਸ਼ਾਨੀ ਹੁੰਦੀ ਕਿਉਂਕਿ ਉਹਨਾਂ ਨੂੰ ਮਨ ਨੂੰ ਚੈਨ ਨਹੀਂ ਮਿਲਦਾ ਸਕੂਨ ਨਹੀਂ ਮਿਲਦਾ ਕਿਉਂਕਿ ਜੋ ਹੱਕ ਹੈ ਸੱਚ ਦੀ ਕਮਾਈ ਹੈ ਨਾ ਉਹਦੇ ਵਿੱਚ ਆਨੰਦ ਹੈ ਰੁੱਕੀ ਸੁੱਕੀ ਖਾ ਕੇ ਠੰਡਾ ਪਾਣੀ ਪੀਓ ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਈ ਜੀਓ ਜਿੰਨੇ ਵੀ ਆਪਣੇ ਭਗਤ ਸਹਿਬਾਨ ਹੋਏ ਆ ਜਿੰਨੇ ਵੀ ਗੁਰੂ ਸਹਿਬਾਨ ਆ ਸਾਰੀ ਜਿਹੜੀ ਆ ਇਹ ਕੋਈ ਮਹਿਲ ਮਨਾਰਿਆਂ ਦੇ ਵਿੱਚ ਨਹੀਂ ਰਹੇ ਇਹ ਵੀ ਆਮ ਘਰਾਂ ਦੇ ਜਿਹੜੇ ਵਿੱਚ ਜਿਹੜੇ ਰਹੇ ਆ ਔਰ ਇਹਨਾਂ ਨੇ ਹੁਣ ਵੇਖੋ ਸਾਰੇ ਲੋਕ ਇਹਨਾਂ ਦੀ ਜਿਹੜੀ ਆ ਪੂਜਾ ਕਰਦੇ ਆ ਇਹਨਾਂ ਨੂੰ ਜਿਹੜਾ ਵਾ ਆਪਣਾ ਦਰਸ਼ ਮੰਦੇ ਆ ਔਰ ਇਹਨਾਂ ਦੀ ਗਾੜੀ ਪ੍ਰਣਾਮ ਕਰਦੇ ਆ ਨਮਸਕਾਰ ਕਰਦੇ ਕਿਉਂ ਕਿਉਂਕਿ ਇਹਨਾਂ ਨੇ ਕੰਮ ਇਹੋ ਜੇ ਕੀਤੇ ਸਾਰੇ ਸਮਾਜ ਨੂੰ ਇੱਕ ਕੀਤਾ ਸਾਰੀ ਮਨੁੱਖਤਾ ਨੂੰ ਇੱਕ ਪਰਮਾਤਮਾ ਦਾ ਇਹਨਾਂ ਨੇ ਜਾਪ ਕਰਨ ਲਈ ਪ੍ਰੇਰਿਆ ਔਰ ਗੁਰੂ ਨੇ ਪਰਮੇਸ਼ਰ ਦੇ ਨਾਲ ਸਾਰਿਆਂ ਨੂੰ ਜੋੜਿਆ ਇਸ ਕਰਕੇ ਗੁਰੂ ਧੰਤਾ ਦਾ ਜੋਗ ਹੈ ਗੁਰੂ ਵਡਿਆਉਣ ਜੋਗ ਹੈ ਗੁਰੂ ਤੋਂ ਬਿਨਾ ਜਿਹੜਾ ਵਾ ਪਰਮਾਤਮਾ ਨਹੀਂ ਮਿਲ ਸਕਦਾ ਜਿਵੇਂ ਕਹਿੰਦੇ ਨੇ ਨਾ ਕਿ ਹਰੇਕ ਕੰਮ ਸਿੱਖਣ ਵਾਸਤੇ ਗੁਰੂ ਦੀ ਧਾਰਨਾ ਗੁਰੂ ਆਪਾਂ ਨੂੰ ਲੋੜੀਦਾ ਵਾ ਕੋਈ ਵੀ ਆਪਾਂ ਕੰਮ ਸਿੱਖਦੇ ਆ ਨਾ ਤੇ ਆਪਾਂ ਪਹਿਲਾਂ ਸਤਾਰ ਧਾਰਨ ਕਰਦੇ ਹਾਂ ਫਿਰ ਉਹ ਸਤਾਰ ਜਿਹੜਾ ਵਾ ਬੱਚੇ ਨੂੰ ਸਿਖਾਉਂਦਾ ਵਾ ਉਹਨੂੰ ਅੱਖਰ ਗਿਆਨ ਸਿਖਾਉਂਦਾ ਪੜ੍ਹਾਉਂਦਾ ਲਿਖਾਉਂਦਾ ਵਾ ਫਿਰ ਉਹ ਸਮਝਦਾਰ ਬਣਦਾ ਉਹਨੂੰ ਨਾ ਕੋਈ ਦੇ ਕਾਬਲ ਬੰਦਾ ਵਾ ਜੇ ਕੋਈ ਮਿਸਤਰੀ ਦਾ ਕੰਮ ਸਿੱਖਦਾ ਵਾ ਫਿਰ ਵੀ ਉਸਤਾਦ ਕਰਦਾ ਵਾ ਜੇ ਕੋਈ ਡਾਕਟਰੀ ਦਾ ਕੰਮ ਸਿੱਖਦਾ ਤਾਂ ਵੀ ਉਹ ਜਿਹੜੇ ਉਸਤਾਦਾਂ ਕੋਲ ਜਾਂਦਾ ਪ੍ਰੈਕਟੀਕਲ ਕਰਦਾ ਇਸੇ ਤਰ੍ਹਾਂ ਗੁਰੂ ਜਿਹੜਾ ਵਾ ਨਾ ਇਹਨਾਂ ਨੇ ਪਰਮੇਸ਼ਰ ਨੂੰ ਲੱਭਿਆ ਵਾ ਕਹਿਣ ਤੋਂ ਪਹਿਲਾਂ ਖੋਜਿਆ ਕਿ ਪਰਮੇਸ਼ਰ ਸਾਡੇ ਹਿਰਦੇ ਦੇ ਵਿੱਚ ਆ ਪਰਮੇਸ਼ਰ ਸਾਡੇ ਅੰਦਰ ਆ ਜੰਗਲਾਂ ਦੇ ਵਿੱਚ ਨਹੀਂ ਆ ਬੇਲਿਆਂ ਦੇ ਵਿੱਚ ਨਹੀਂ ਆ ਕਹਿਣ ਤੋਂ ਪਹਿਲਾਂ ਕਿ ਪਰਮੇਸ਼ਰ ਜਿਹੜਾ ਮਨੁੱਖ ਦੇ ਅੰਦਰ ਹੀ ਆ ਸਾਨੂੰ ਸਿਰਫ ਪਛਾਣਨ ਦੀ ਲੋੜ ਆ ਕੋਈ ਗੁਰੂ ਜਿਹੜਾ ਸਾਡੇ ਤੋਂ ਪਰਮੇਸ਼ਰ ਜਿਹੜਾ ਗਵਾਚਾ ਥੋੜਾ ਵਾ ਸਿਰਫ ਇਹ ਆ ਕਿ ਸਾਨੂੰ ਵਿਸਥਾਰਿਆ ਸਾਨੂੰ ਪਤਾ ਨਹੀਂ ਉਹਨੇ ਸਾਨੂੰ ਸੋਝੀ ਦਿੱਤੀ ਗੁਰੂ ਸਹਿਬਾਨਾ ਨੇ ਕਿ ਫਰੀਦਾ ਬਜੰਗਲ ਜੰਗਲ ਕਿਆ ਭਵੇਂ বন ਕੰਡਾ ਮੋੜੇ ਵਸੀਰਾ ਬਿਹਾਲੀਏ ਜੰਗਲ ਕਿਆ ਟੁੰਡੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਹਰ ਜੀਉ ਤੇਰੇ ਨਾਲ ਹੈ ਗੁਰਮਤੀ ਰੰਗਮਾਨ ਜੋ ਕਹਿਣ ਤੋਂ ਭਾਵ ਹੈ ਗੁਰੂ ਦੀ ਮਤ ਦੇ ਨਾਲ ਹੀ ਆਪਾਂ ਰੰਗਮਾਨ ਸਕਦੇ ਆ ਸਾਡਾ ਆਚਰਣ ਸਾਡਾ ਕੈਰੇਕਟਰ ਤਾਂ ਹੀ ਵਧੀਆ ਹੋਣਾ ਵਾ ਸੀ ਉੱਚੇ ਸੁੱਚੇ ਆਚਰਣ ਦੇ ਮਾਲਕ ਬਣਾਂਗੇ ਕਿਉਂਕਿ ਵੇਖੋ ਭਗਤ ਪੂਰਨ ਸਿੰਘ ਹਨੀ ਹੋਏ ਆ ਗੁਰਬਾਣੀ ਦਾ ਉਹਨਾਂ ਦੇ ਅਸਰ ਹੋਇਆ ਉਹਨਾਂ ਨੇ ਮਨੁੱਖਤਾ ਦੀ ਸੇਵਾ ਕਰਕੇ ਕਿੰਨਾ ਨਾਮਣਾ ਘਟਿਆ ਪਿੰਗਲਵਾੜਾ ਦੀ ਸੰਸਥਾ ਚਲਦੀ ਭਗਤ ਪੂਰਨ ਸਿੰਘ ਜਿਹੜੇ ਇੱਕ ਆਮ ਘਰ ਦੇ ਵਿੱਚੋਂ ਜਿਹੜੇ ਪੈਦਾ ਹੋਏ ਔਰ ਉਹਨਾਂ ਨੇ ਕਿੱਡੀ ਵੱਡੀ ਸੰਸਥਾ ਬਣਾਤੀ ਕਾਰਨ ਇਹ ਸੀਗਾ ਕਿ ਉਹਨਾਂ ਨੇ ਮਨੁੱਖਤਾ ਦੀ ਸੇਵਾ ਨੂੰ ਮੁੱਖ ਕਰਕੇ ਲਿਆ ਉਹਨਾਂ ਨੇ ਵਿਆਹ ਵੀ ਨਹੀਂ ਕਰਾਇਆ ਆਪਣਾ ਉਹਨਾਂ ਨੇ ਸ਼ਾਦੀ ਵੀ ਨਹੀਂ ਕੀਤੀ ਕਹਿਣ ਤੋਂ ਭਾਵ ਕਿ ਗੁਰਮਤ ਵਿੱਚ ਜਿਹੜਾ ਵਿਆਹ ਕਰਉਣਾ ਮਨਾ ਨਹੀਂ ਹੈਗਾ ਕਹਿਣ ਤੋਂ ਭਾਵ ਇਹ ਕਿ ਸਾਡਾ ਇੱਕ ਟੀਚਾ ਹੋਣਾ ਚਾਹੀਦਾ ਸਾਡੇ ਵਿੱਚ ਇੱਕ ਦ੍ਰਿੜ ਭਾਵਨਾ ਹੋਣੀ ਚਾਹੀਦੀ ਇੱਕ ਸੰਕਲਪ ਹੋਣਾ ਚਾਹੀਦਾ ਕਿ ਮ ਪਰਮੇਸ਼ਰ ਜਿਹੜਾ ਵਾ ਸਾਡੇ ਜਿਹੜੇ ਡ੍ਰੀਮ ਜਿਹੜੇ ਪੂਰੇ ਕਰਦਾ ਵਾ ਹੀ ਇਜ਼ ਕੰਪਲੀਟ ਸੁਪਰੀਮ ਪਾਵਰ ਆ ਪੂਰਨ ਪੁਰਖ ਬਿਧਾਤਾ ਵਾ ਪੂਰਾ ਹੈ ਉਹਦੇ ਵਰਗਾ ਕੋਈ ਨਹੀਂ ਫੇਰ ਆਖਰ ਦੇ ਵਿੱਚ ਮੈਂ ਤੁਹਾਨੂੰ ਇਹੋ ਹੀ ਗੱਲ ਕਾਵਾਂਗਾ ਕਿ ਗੁਰੂ ਵਰਗਾ ਜਿਹੜਾ ਵਾ ਨਾ ਪਰਮੇਸ਼ਰ ਵਰਗਾ ਉਹ ਪੂਰਨ ਪੁਰਖ ਆ ਉਹਦੇ ਵਿੱਚ ਕੋਈ ਔਗਣ ਨਹੀਂ ਹੈਗਾ ਹਰ ਇਨਸਾਨ ਦੇ ਵਿੱਚ ਔਗਣ ਹੁੰਦੇ ਆ ਗੁਣ ਹੁੰਦੇ ਆ ਬੰਦਾ ਜਿਹੜਾ ਵਾ ਨਾ নো ਮੈਨ ਇਜ਼ ਪਰਫੈਕਟ ਵੀ ਆ ਰ ਹਿਊਮਨ ਬੀਇੰਗ ਆ ਸਾਡੇ ਵਿੱਚ ਜਿਹੜੀ ਆ ਉਹ ਜਿਹੜੀਆਂ ਕਮੀਆਂ ਰਹਿ ਹੁੰਦੀਆਂ ਪੇਸ਼ੀਆਂ ਹੁੰਦੀਆਂ ਉਹਨਾਂ ਨੂੰ ਅਸੀਂ ਦੂਰ ਕਰਨਾ ਗੁਰੂ ਦੇ ਸੰਗ ਲੱਗ ਕੇ ਜਿਵੇਂ ਅਸੀਂ ਕਹੀਏ ਕਿ ਮੈਨੂੰ ਆਪਣੇ ਆਪ ਹੀ ਹੁਣ ਸਭ ਕੁਝ ਕਰ ਲਾਂਗੇ ਨਹੀਂ ਵੇਖੋ ਕਰ ਸਕਦਾ ਇਨਸਾਨ ਸਭ ਕੁਝ ਕਰ ਸਕਦਾ ਪਰ ਪਰਮੇਸ਼ਰ ਦਾ ਗਿਆਨ ਅਸਲ ਕਰਕੇ ਗੁਰੂ ਪ੍ਰਮਾਤਮਾ ਹੀ ਸਮਰੱਥ ਹੈ ਰਹਾਉ ਰਹਾਉ ਦਾ ਭਾਵ ਹੁੰਦਾ ਥੋੜਾ ਜਿਹਾ ਠਹਿਰ ਕੇ ਨਾ ਜਿਹੜਾ ਕੇਂਦਰੀ ਭਾਵ ਜਿਹੜਾ ਆਪਾਂ ਪੜ ਲਿਆ ਵਾ ਹੁਣ ਗਾਂ ਜਿਹੜਾ ਨਾ ਆਪਾਂ ਉਹ ਵਿਆਖਿਆ ਕਰਨੀਆਂ ਜਿਹੜੀ ਸ਼ਬਦ ਦੀ ਜਿਹੜੀਆਂ 2-4 ਹੋਰ ਜਿਹੜੀਆਂ ਪੰਕਤੀਆਂ ਆ ਨਾਨਦ ਬਨੋਦ ਮੰਗਲ ਗੁਣ ਗਾਵੋ ਗੁਰੂ ਨਾਨਕ ਭਏ ਦਿ ਆਲਾ ਕਹਿੰਦੇ ਆਨੰਦ ਆ ਗਿਆ ਮਜਾ ਆ ਗਿਆ ਮੈਨੂੰ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆ ਗਈਆਂ ਮੰਗਲ ਭਾਵ ਖੁਸ਼ੀਆਂ ਆ ਗਈਆਂ ਗੂਣ ਗਾਉਣੇ ਪ੍ਰਮਾਤਮਾ ਦੀ ਸਿਫਤ ਕਰਨੀ ਵਡਿਆਈ ਕਰਨੀ ਆ ਆਨੰਦ ਪਿਆ ਮੇਰੀ ਮਾਂ ਹੀ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਛੇਤੀ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣੀਆਂ ਆਈਆਂ ਸ਼ਬਦੋਂ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ ਕਹੇ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ ਇਸ ਕਰਕੇ ਸਤਿਗੁਰੂ ਨੂੰ ਆਪਾਂ ਜਿਹੜਾ ਵਾ ਪਾਉਣਾ ਵਾ ਗੁਰੂ ਨਾਨਕ ਭਏ ਦਿਯਾਲਾ ਗੁਰੂ ਮਹਾਰਾ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਪ੍ਰਮਾਤਮਾ ਦਿਯਾਲੂ ਹੈ ਕਿਰਪਾਲੂ ਹੈ ਉਹ ਹਮੇਸ਼ਾ ਸਾਡੇ ਤੇ ਮਿਹਰ ਕਰਦਾ ਬੰਦਾ ਜਿਹੜਾ ਨਾ ਉਹ ਅਜੇ ਆਪਣੇ ਨਾਲ ਰੋਸ ਸਕਦਾ ਵਾ ਆਪਣੇ ਤੋਂ ਨਾਰਾਜ਼ ਹੋ ਸਕਦਾ ਵਾ ਆਪਾਂ ਨੂੰ ਚੀਜ਼ਾਂ ਦੇਣ ਤੋਂ ਮਨਾਂ ਹੋ ਕਰ ਸਕਦਾ ਵਾ ਆਪਾਂ ਨੂੰ ਨਾਲ ਕੋਈ ਬੰਦਾ ਮਿਲ ਵਰਤਨ ਬੰਦ ਕਰ ਸਕਦਾ ਵਾ ਜੇ ਅੱਜ ਕਿਸੇ ਨਾਲ ਦੋਸਤੀ ਆ ਹੋ ਸਕਦਾ ਕੱਲ ਉਹਦੇ ਨਾਲ ਦੁਸ਼ਮਣੀ ਵੀ ਪੈ ਜੇ ਉਹ ਨਾਮ ਹੀ ਆਪਾਂ ਦੂਗਦੇ ਆਪਾਂ ਕੀ ਕਰ ਲਾਂਗੇ ਨੂੰ ਪਰ ਪਰਮੇਸ਼ਰ ਜਿਹੜਾ ਵਾ ਨਾ ਉਹ ਸਭ ਕੁਝ ਦਿੰਦਾ ਉਹਦੀ ਕਰ ਦੇ ਰਿਹਾ ਅੰਧੇਰ ਨਹੀਂ ਟਾਈਮ ਜ਼ਰੂਰ ਲੱਗਦਾ ਵਾ ਪਰ ਦਿੰਦਾ ਜ਼ਰੂਰ ਹੈ ਕਿਉਂਕਿ ਉਹਨੂੰ ਪਤਾ ਉਹਨੂੰ ਫਿਕਰ ਆ ਹਰ ਜੁਗ ਜੁਗ ਭਗਤੀ ਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ ਹਰ ਨਾਕਸ਼ ਦੂਤ ਹਰ ਮਾਰਿਆ ਪਰ ਲਾਲ ਤਰਾਇਆ ਅੰਕਾਰੀਆਂ ਨਿਦਕਾਂ ਪੇਠ ਦੇ ਨਾਮ ਦੇਵ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵੇ ਅੰਤ ਲੈ ਛਡਾਇਆ ਜੈ ਜੈ ਕਾਰ ਪਏ ਜਗ ਪੀਤਰ ਉਹ ਅਪਾਰ ਬ੍ਰਹਮ ਰਖਵਾਲਾ ਕਹਿੰਦੇ ਹੁਣ ਇਸ ਦੁਨੀਆ ਦੇ ਵਿੱਚ ਇਸ ਜਗ ਦੇ ਵਿੱਚ ਭੀਤਰ ਤੋਂ ਭਾਵੰਦਾ ਅੰਦਰ ਹੁਣ ਮੇਰੀ ਬੱਲੇ ਬੱਲੇ ਹੋ ਗਈ ਆ ਜੈ ਜੈਕਾਰ ਹੋ ਗਈ ਆ ਚੜ੍ਹਦੀ ਕਲਾ ਹੋ ਗਈ ਆ ਕਿਉਂਕਿ ਪਰਮੇਸ਼ਰ ਮੇਰਾ ਰਖਵਾਲਾ ਵਾ ਉਹ ਹੀ ਹੀ ਉਹ ਪ੍ਰੋਟੈਕਟਿੰਗ ਕਰ ਰਿਹਾ ਸਾਡੀ ਪ੍ਰੋਟੈਕਟਸ ਮਤਲਬ ਸਾਨੂੰ ਬਚਾਉਂਦਾ ਹਰ ਦੁੱਖ ਤੋਂ ਤੇ ਵਾਹਿਗੁਰੂ ਜਿਹੜਾ ਵਾ ਸਭ ਬਣਾ ਦਿਆਂ ਦਾ ਜਿਹੜਾ ਵਾ ਦਾਤਾ ਵਾ ਔਰ ਰਖਵਾਲਾ ਵਾ ਵੇਖੋ ਕਈ ਵਾਰੀ ਬੰਦਾ ਜਦੋਂ ਡਰਦਾ ਨਾ ਤੇ ਫਿਰ ਉਹ ਜਿਹੜਾ ਵਾ ਵਾਹਿਗੁਰੂ ਵਾਹਿਗੁਰੂ ਕਰਦਾ ਕਿ ਇਹ ਪਰਮੇਸ਼ਰ ਮੈਨੂੰ ਬਚਾਲਾ ਸੱਚੇ ਪਾਤਸ਼ਾਹ ਵਾਹਿਗੁਰੂ ਤੇ ਪਰਮੇਸ਼ਰ ਹਮੇਸ਼ਾ ਹੀ ਆਪਾਂ ਨੂੰ ਬਚਾਉਂਦਾ ਆਪਾਂ ਨੂੰ ਇਹ ਗੱਲ ਦਾ ਗਿਆਨ ਨਹੀਂ ਕਿ ਆਹ ਨੂੰ ਸੁੱਤੇ ਪਏ ਹੁੰਨੇ ਆ ਆਪਾਂ ਰਾਤ ਨੂੰ ਜਾਂ ਜਦੋਂ ਵੀ ਸੌਣੇ ਆ ਸਾਡੇ ਸਾਹ ਆਟੋਮੈਟਿਕ ਹੀ ਚੱਲੀ ਜਾਂਦੇ ਆ ਐਂ ਕਿ ਜੋਰ ਥੋੜਾ ਲਾਉਣੇ ਆ ਕਹਿਣ ਤੋਂ ਭਾਵ ਆ ਕਿ ਪਰਮੇਸ਼ਰ ਸਾਡਾ ਰਖਾਵਾ ਜਿਹੜੇ ਚਲੋ ਵੱਡੇ ਵੱਡੇ ਲੀਡਰ ਆ ਭਾਵੇਂ ਨੇ ਉਹਨਾਂ ਦੇ ਸਿਕਿਉਰਟੀ ਗਾਰਡ ਹੁੰਦੇ ਆ ਉਹਨਾਂ ਦੇ ਨਾਲ ਪੁਲਿਸ ਹੁੰਦੀ ਆ ਫੌਜ ਹੁੰਦੀ ਆ ਕਈ ਕੋਸ਼ ਹੁੰਦਾ ਪਰ ਜਿਹੜੇ ਆਮ ਨਸਾਨ ਆ ਵਿਚਾਰੇ ਉਹ ਪਰਮਾਤਮਾ ਦਾ ਆਸਰਾ ਧੱਕੇ ਤੁਰ ਪੈਂਦੇ ਆ ਤੇ ਕੁਛ ਵੀ ਨਹੀਂ ਦਾ ਤਾਤੀ ਬਾਉ ਨ ਲੱਗੀ ਪਾਰ ਬ੍ਰਹਮ ਸਰਨਾਈ ਚੋਂ ਗ੍ਰਿਤ ਮਾਰੀ ਰਾਮ ਕਰ ਦੁੱਖ ਲੱਗੇ ਨਾ ਭਾਈ ਸਤਿਗੁਰੂ ਐਸਾ ਪੇਟਿਆ ਜਿਹੜ ਬੰਦ ਬਣਾਈ ਰਾਮ ਨਾਮ ਉਹ ਕੋ ਦੀ ਆਇ ਕਾਲੇ ਬੁਲਾਈ ਸੋ ਕਹਿਣ ਤੋਂ ਬਾਅਦ ਇੱਕ ਪਰਮੇਸ਼ਰ ਦੇ ਨਾਲ ਲੇਬ ਲਾ ਕੇ ਰੱਖਣੀ ਆ ਰਾਮ ਨਾਮ ਉਹ ਕੋ ਦੀ ਆਇ ਕਾਲੇ ਬੁਲਾਈ ਕਹਿਣ ਤੋਂ ਬਾਅਦ ਆਪਣਾ ਇਹੋ ਹੀ ਗੁਰੂ ਪਿਆਰਿਓ ਕਿ ਪਰਮੇਸ਼ਰ ਤੇ ਰੱਖਣਾ ਭਰੋਸਾ ਵਿਸ਼ਵਾਸ ਸਿਮਰਨ ਕਰਨਾ ਵਾ ਤੇ ਇਸ ਆਪਣੇ ਕਾਰਜ ਆਪਾਂ ਆਪ ਸਵਾਰਨੀ ਆ ਇੰਨੀਆਂ ਗਬਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਪੁੱਲਾਂ ਦੀ ਦਾਸ ਨੂੰ ਕਿਮਾ ਕਰਨੀ ਕਿਉਂਕਿ ਜਦੋਂ ਗਰਬਾਣੀ ਦੀ ਜਦੋਂ ਵਿਚਾਰ ਕਰਦੇ ਆ ਅਕਸਰ ਕਈ ਵਾਰੀ ਜਿਹੜਾ ਵਾ ਬੰਦੇ ਦੇ ਕੋਲੋਂ ਇਨਸਾਨ ਕੋਲੋਂ ਗਲਤੀਆਂ ਹੋ ਜਾਂਦੀਆਂ ਕਿਉਂਕਿ ਆਪਾਂ ਭਗਵਾਨ ਤੇ ਹੈ ਨਹੀਂ ਇਨਸਾਨ ਆ ਤੇ ਜਿਹੜੀਆਂ ਭੁੱਲਾਂ ਹੋਈਆਂ ਵਾ ਉਹ ਮੇਰੀਆਂ ਵਾ ਉਹ ਮੇਰੇ ਕੋਲ ਹੀ ਰਹਿਣ ਦੇਣੀਆਂ ਉਹਨਾਂ ਵੱਲ ਕੋਈ ਧਿਆਨ ਨਹੀਂ ਦੇਣਾ ਤਵੱਜੋ ਨਹੀਂ ਦੇਣੀ ਇਗਨੋਰ ਕਰਨੀਆਂ ਨਜ਼ਰ ਅੰਦਾਜ਼ ਕਰਨੀਆਂ ਤੇ ਜਿਹੜੇ ਚਾਹਵਦ ਆਪ ਜੀ ਨੂੰ ਚੰਗੇ ਲੱਗੇ ਆ ਉਹ ਗੁਰੂ ਦੇ ਸਮਝ ਕੇ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਜਿਹੜਾ ਨਿਹਾਲ ਕਰਨਾ ਵਾ ਔਰ ਚੜ੍ਹਦੀ ਕਲਾ ਵਿੱਚ ਰਹਿਣਾ ਵਾ ਗੁਰੂ ਵਾਲੇ ਬਾਨਾ ਵਾ ਗੁਰੂ ਦੀ ਮੱਤ ਧਾਰਨ ਕਰਨੀਆਂ ਗੁਰੂ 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 ਗੁਰ ਕਰ ਮਨ ਮੋਰ ਗੁਰੂ ਬਿਨਾ ਮੈਂ ਨਹੀਂ ਹੋਰ ਗੁਰੂ ਹੀ ਸਭ ਕੁਝ ਹੈ ਪਿਆਰਿਓ ਗੁਰੂ ਨੇ ਰਾਹ ਦਸੇਰਾ ਆਪਣਾ ਗੁਰੂ ਨੇ ਗਿਆਨ ਦੇਣਾ ਵਾ ਤੇ ਗਿਆਨ ਜਿਹੜਾ ਵਾ ਉਹ ਚਾਨਣ ਦੇ ਅਨਿਆਈ ਹੈ ਇੱਕ ਛੋਟਾ ਜਿਹਾ ਦੀਵਾ ਜਦੋਂ ਜਗਦਾ ਨਾ ਤੇ ਉਹ ਸਾਰੀ ਚਾਨਣ ਜਿਹੜਾ ਪਸਾਰ ਦਿੰਦਾ ਹਨ ਹਨੇਰੇ ਦੇ ਵਿੱਚ ਜਦੋਂ ਕਮਰੇ ਚ ਆਪਾਂ ਬੈਠਨੇ ਆ ਤੇ ਜਦੋਂ ਬੱਤੀ ਜਗਾਉਨੇ ਆ ਬਲਬ ਜਗਾਉਨੇ ਆ ਤੇ ਆਪਣੇ ਆਪ ਹੀ ਸਾਰਾ ਜਿਹੜਾ ਕਮਰਾ ਚਾਨਣ ਦੇ ਨਾਲ ਭਰ ਜਾਂਦਾ ਹੈ ਜਿਵੇਂ ਸੂਰਜ ਜਿਹੜਾ ਜਦੋਂ ਤਿਤਨੇ ਚੜਦਾ ਰਿਹਾ ਸਾਰੇ ਆਲੇ ਦੁਆਲੇ ਚਾਨਣ ਹੋ ਜਾਂਦਾ ਐ اسی ਤਰ੍ਹਾਂ ਗੁਰੂ ਦਾ ਗਿਆਨ ਜਿਹੜਾ ਵਾ ਸਾਡੇ ਮਨ ਦੇ ਜਿਹੜੇ ਭਰਮ ਭਲੇਖੇ ਮਨ ਦੇ ਵਿੱਚ ਜਿਹੜੀਆਂ ਸਾਡੇ ਟੈਨਸ਼ਨਾਂ ਜਿਹੜੇ ਸਾਡੇ ਵਿੱਚ ਬਿਨਾਂ ਕਾਰਨ ਜਿਹੜੀਆਂ ਫਜ਼ੂਲ ਦੇ ਜਿਹੜੇ ਵਿਚਾਰ ਜਿਹੜੇ ਡਰ ਫਿਕਰ ਸਾਰੇ ਦੂਰ ਹੋ ਜਾਂਦੇ ਆ ਸਿਰਫ ਕੀ ਆ ਇੱਕ ਪਰਮਾਤਮਾ ਦੇ ਪ੍ਰੋਸਾ ਰੱਖਣਾ ਪਰ ਰੱਖਦੇ ਨਹੀਂ ਅਸੀਂ ਕਾਰ ਨਹੀਂ ਹੋਊਗਾ ਕਿ ਅਸੀਂ ਕੰਬ ਜੱਕ ਖਬਰਾ ਆ ਜਾਂਦੇ ਆ ਪਰ ਗੁਰੂ ਸਾਹਿਬ ਕਹਿੰਦੇ ਰੱਖੋ ਕਹਿੰਦੇ ਸਾਰੇ ਦੁੱਖ ਤੁਹਾਡੇ ਦੂਰ ਹੋ ਜਾਣਗੇ ਸਾਰੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ ਸਰਬਰੋ ਦਾ ਔਖਦ ਨਾਮ ਆ ਇਹ ਨਾਮ ਸਾਰੀ ਦੁੱਖਾਂ ਦਾ ਦਾਰੂ ਆ ਤੇ ਇਸ ਕਰਕੇ ਗੁਰੂ ਦੇ ਲੜ ਲਾ ਕੇ ਗੁਰੂ ਦੀ ਬਾਣੀ ਪੜ੍ਹ ਕੇ ਗੁਰੂ ਦੀ ਵਿਚਾਰਾਂ ਸੁਣ ਕੇ ਅਸੀਂ ਆਪਣੇ ਜੀਵਨ ਨੂੰ ਜਿਹੜਾ ਵਾ ਬਿਲਕੁਲ ਵਧੀਆ ਬਣਾ ਸਕਦੇ ਆ ਚੰਗਾ ਬਣਾ ਸਕਦੇ ਆ ਫਿਰ ਨਾ ਸਾਨੂੰ ਕਿਸੇ ਦਾ ਡਰ ਰਹਿਣਾ ਵਾ ਨਾ ਸਾਨੂੰ ਕਿਸੇ ਦਾ ਕੋਈ ਫਿਕਰ ਰਹਿਣਾ ਵਾ ਡਰ ਫਿਕਰ ਉਹਨੂੰ ਹੁੰਦਾ ਵਾ ਜਿੰਨੇ ਕੋਈ ਗਲਤ ਕੰਮ ਕੀਤਾ ਹੋਵੇ ਜਿਹੜਾ ਹਮੇਸ਼ਾ ਗੁਰੂ ਦੀ ਅਗਵਾਈ ਦੇ ਵਿੱਚ ਚੱਲਦਾ ਵਾ ਗੁਰੂ ਦੇ ਆਖੇ ਲੱਗਦਾ ਵਾ ਚੰਗੇ ਕੰਮ ਕਰਦਾ ਵਾ ਉਹਨੂੰ ਨਾ ਕੇ ਪੁਲਿਸ ਦਾ ਡਰ ਨਾ ਕੇ ਫੌਜ ਦਾ ਡਰ ਆ ਕਿਸੇ ਦਾ ਨਹੀਂ ਡਰ ਹੁੰਦਾ ਸੱਚੇ ਮਾਰਗ ਚੱਲਦਿਆਂ ਉਸ ਤਤ ਕਰੇ ਜਹਾਨ ਉਹ ਨਾ ਕਿਸੇ ਨੂੰ ਡਰਾਉਂਦਾ ਵਾ ਤੇ ਨਾ ਕਿਸੇ ਤੋਂ ਡਰਦਾ ਕਿਉਂਕਿ ਉਹ ਸਹੀ ਕੰਮ ਕਰਦਾ ਜੋ ਗੁਰੂ ਪਰਮੇਸ਼ਰ ਨੇ ਉਹਨੂੰ ਜਿਹੜੇ ਗੁਰਬਾਣੀ ਦੇ ਵਿੱਚ ਦੱਸੇ ਸੋ ਇੰਨੀਆਂ ਕ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੋਲਾ ਦੀ ਦਾਸ ਜਿਹੜਾ ਵਾ ਆਪਜੀ ਤੋਂ ਇੱਕ ਵਾਰੀ ਫੇਰ ਹੱਥ ਜੋੜ ਕੇ ਨਿਮਰਤਾ ਸਹਿਤ ਜਿਹੜੀ ਮਾਫੀ ਮੰਗਦਾ ਵਾ ਤੇ ਗੁਰ ਸ਼ਬਦ ਵਿਚਾਰ ਚੈਨਲ ਜਿਹੜਾ ਵਾ ਇਹਨੂੰ ਸਬਸਕ੍ਰਾਈਬ ਕਰੋ ਕਿਉਂਕਿ ਆਪਣੇ ਕੋਲ ਜਿਹੜਾ ਵਾ ਜਿਨ੍ਹਾਂ ਜਿੰਨੇ ਜਾਣੇ ਸੁਣਗੇ ਉਹਨਾਂ ਹੀ ਆਪਾਂ ਨੂੰ ਫਾਇਦਾ ਹੋਊਗਾ ਕਹਿ ਤੋ ਭਾਵੇ ਕਿ ਮੈਨੂੰ ਤੇ ਜਿਹੜਾ ਫਾਇਦਾ ਹੋਣਾ ਹੀ ਹੋਣਾ ਮੈਨੂੰ ਤੇ ਇਹੋ ਜੀ ਹੈ ਕਿ ਮੈਂ ਆ ਨਾ ਕਿ ਤੁਹਾਨੂੰ ਵੀ ਫਾਇਦਾ ਹੋਵੇ ਆਪਾਂ ਸਾਰੇ ਜਿਹੜੇ ਆ ਨਾ ਪਰਮੇਸ਼ਰ ਦੇ ਬੱਚੇ ਆ ਪਰਮੇਸ਼ਰ ਦੀ ਸੰਤਾਨ ਆ ਮਾਨਸ ਕੀ ਜਾਤ ਸਬੇ ਇੱਕ ਪਹਿਚਾਨ ਬੋ ਇੱਕ ਨੂਰ ਤੇ ਸਭ ਜਗ ਕੋ ਪਜਿਆ ਕੌਣ ਭਲੀ ਕੋ ਮੰਦੀ ਇਸ ਕਰਕੇ ਗੁਰੂ ਪਿਆਰੇਓ ਆਪਾਂ ਸਾਰੇ ਜਿੰਨੇ ਦੁਨੀਆ ਦੇ ਇਨਸਾਨ ਆ ਸਾਰੇ ਭੈਣ ਭਰਾ ਆ ਸਾਰਿਆਂ ਵਿੱਚ ਲਊਗਾ ਸਾਰੇ ਹੀ ਹੱਡ ਮਾਸ ਦੇ ਪੁਤਲੇ ਆ ਸਾਰਿਆਂ ਦੇ ਵਿੱਚ ਹੀ ਰੱਬ ਵੱਸਦਾ ਵਾ ਗੁਰੂ ਸਾਹਿਬਾਨ ਨੇ ਕਿਹਾ ਵੀ ਇਹ ਘਟ ਘਟ ਵਿੱਚ ਹਰ ਜੂ ਬਸੇ ਸੰਤਨ ਕਿਉਹ ਕਾਰ ਇਸੇ ਕਰਕੇ ਭਾਈ ਕਨਈਆ ਜੀ ਜਿਹੜੇ ਦੁਸ਼ਮਣ ਦੀ ਵੀ ਸੇਵਾ ਕਰੀ ਜਾਂਦੇ ਸੀ ਉਹਨਾਂ ਨੂੰ ਪਾਣੀ ਪਿਆਈ ਜਾਂਦੇ ਸੀ ਬਾਅਦ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਦੀ ਮਲਮ ਪੱਟੀ ਵੀ ਕਰੋ ਸੋ ਇਨੀਆਂ ਜਿਹੜੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਬਲਾਉ ਫਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤੇ